ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੁਝ ਦਿਨ ਪਹਿਲਾਂ ਅਸੀਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ RSS ਦੇ ਜਿਹੜੇ ਵੱਡੇ ਆਗੂ ਨੇ ਦੱਤਾਤਰੇਯ ਹੋਸਬਾਲੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਭਾਰਤੀ ਸੰਵਿਧਾਨ ਦੇ ਵਿੱਚ ਉਹਦੀ ਜਿਹੜਾ ਮੁੱਖ ਬੰਦ ਹੈ, ਉਸ ਦਾ ਜਿਹੜਾ ਪ੍ਰਸਤਾਵਨਾ ਹੈ, ਉਸ ਦੀ ਪ੍ਰੀਐਮਬਲ, ਉਹਦੇ ਵਿੱਚ ਜਿਹੜਾ ਸਮਾਜਵਾਦ ਤੇ ਸੈਕੂਲਰਿਜ਼ਮ ਦੇ ਦੋ ਸ਼ਬਦ ਨੇ, ਧਰਮ ਨਿਰਪੱਖਤਾ, ਇਹ ਕੱਢ ਦੇਣੇ ਚਾਹੀਦੇ ਆ, ਇਹਨਾਂ ਦੀ ਕੋਈ ਲੋੜ ਨਹੀਂ ਹੈ, ਇਹ ਬਿਲਕੁਲ ਹੀ ਗਲਤ ਨੇ। ਤੇ ਅਸੀਂ ਉਹ ਵੀ ਕਿਹਾ ਸੀ ਤੁਹਾਨੂੰ ਵੀ ਹੁਣ ਇਹ ਤੋਂ ਬਾਅਦ ਇੱਕ ਹੋਰ ਲਾਈਨ ਚੱਲੂਗੀ, ਬਹੁਤ ਲੋਕਾਂ ਨੇ ਬਿਆਨ ਦੇਣੇ ਹੈ। ਉਸ ਤੋਂ ਦੂਜੇ ਦਿਨ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਤੇ ਇੱਕ ਹੋਰ ਮੰਤਰੀ, ਉਹਨਾਂ ਨੇ ਵੀ ਇਹ ਬਿਆਨ ਦੇ ਦਿੱਤਾ ਵੀ ਇਹ ਬਿਲਕੁਲ ਹੀ ਕੱਢੇ ਜਾਣੇ ਚਾਹੀਦੇ, ਇਹ ਤਾਂ ਐਮਰਜੈਂਸੀ 'ਚ ਪਾਏ ਸੀ, ਹੁਣ ਇਹਨਾਂ ਦੀ ਕੋਈ ਤੁਕ ਨਹੀਂ ਬਣਦੀ, ਇਹਨਾਂ ਦਾ ਭਾਰਤ ਦੇ ਨਾਲ ਕੋਈ ਸੰਬੰਧ ਨਹੀਂ ਇਹਨਾਂ ਦੋ ਲਫ਼ਜ਼ਾਂ ਦਾ। ਕੱਲ੍ਹ ਰਾਜ ਸਭਾ ਦੇ ਚੇਅਰਮੈਨ ਤੇ ਸਾਡੇ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਖੜ ਜੀ, ਉਹਨਾਂ ਨੇ ਵੀ ਆਪਣੇ ਮੁਖਾਰਬਿੰਦ ਤੋਂ ਉਚਾਰਤਾ ਵੀ ਜਿਹੜੇ ਇਹ ਸ਼ਬਦ ਨੇ, ਇਹ ਜਿਹੜਾ ਸਾਡਾ ਸਨਾਤਨੀ ਸਾਡਾ ਪਿਛੋਕੜ ਹੈ ਉਸ ਦੇ ਖਿਲਾਫ ਨੇ, ਇਹ ਕੱਢ ਦੇਣੇ ਚਾਹੀਦੇ ਹੈ। ਕੱਲ੍ਹ ਉਹਨਾਂ ਨੇ ਹੋਰ ਇੱਕ ਕਦਮ ਗਾਹਾਂ ਪੱਟ ਲਿਆ। ਉਹ ਤਾਂ ਕਈ ਵਾਰ ਕਹਿ ਚੁੱਕੇ ਆ ਕਿ ਭਾਰਤ ਦਾ ਜਿਹੜਾ ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਬੇਸਿਕ ਸਟਰਕਚਰ ਹੈ, ਜਿਹੜਾ ਮੂਲ ਢਾਂਚਾ ਹੈ, ਉਹ ਵੀ ਗਲਤ ਹੈ, ਉਹ ਵੀ ਨਹੀਂ ਹੋਣਾ ਚਾਹੀਦਾ। ਉਹ ਤਾਂ ਜਾਣੀ ਕਿ ਇਸ ਗੱਲ ਦੇ ਇਸੇ ਕਰਕੇ ਉਸ ਜੱਜ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਰਹੇ। MPs ਨੇ ਲਿਖ ਕੇ ਦਿੱਤਾ ਹੋਇਆ, ਉਹਦੀ ਡਿਊਟੀ ਬਣਦੀ ਹੈ, ਉਹ ਡਿਊਟੀ ਆਪਣੀ ਕਰ ਨਹੀਂ ਰਹੇ, ਇਸ ਕਰਕੇ ਵੀ ਜਿਹੜਾ ਹੈ ਉਹ ਸੈਕੂਲਰਿਜ਼ਮ ਦੇ ਵਿਰੁੱਧ ਨੇ, ਉਹ ਫਿਰਕੂ ਨੇ। ਦੂਸਰਾ ਦੋਸਤੋ, ਤੁਹਾਨੂੰ ਇਹਦੇ ਨਾਲ ਹੀ ਇਸ ਸੰਬੰਧ 'ਚ ਇਹ ਦੱਸਣਾ ਚਾਹੁੰਦੇ ਆ ਵੀ RSS BJP ਕਿੰਨੀ ਦੋਗਲੀ ਹੈ। ਕਈ ਲੋਕ ਤਾਂ ਕਹਿੰਦੇ ਆ ਵੀ ਇਹ ਨਾ ਇੱਕੋ ਟਾਈਮ ਦੇ ਉੱਤੇ ਇੱਕੋ ਹੀ ਬੰਦਾ ਆਪਾ ਵਿਰੋਧੀ ਬਿਆਨ ਦੇ ਸਕਦਾ ਹੈ। ਇਹਨਾਂ ਦਾ ਇੱਕ ਬੰਦਾ ਇੱਕ ਥਾਂ ਤੇ ਕੋਈ ਹੋਰ ਬਿਆਨ ਦੇਊ, ਦੂਜੇ ਬੰਦੇ ਹੋਰ, ਤੀਜੇ ਹੋਰ, ਚੌਥੇ ਹੋਰ, ਜਾਣੀ ਅੱਡ ਅੱਡ ਗੱਲਾਂ ਕਹਿਣਗੇ ਤੇ ਫਿਰ ਉਹਨਾਂ ਦਾ ਇਕੱਠ ਵੀ ਹੈ ਨਾਲ, ਇਕੱਠੇ ਵੀ ਹੈ ਇਹ। ਸੋ ਇਹ ਇੰਨੇ ਦੋਗਲੇ ਜਾਂ ਤਿਗਲੇ ਜਾਂ ਪਤਾ ਨਹੀਂ ਕੀ ਕਹੀਏ ਆਪਾਂ, ਇੰਨੇ ਹੈ। ਹੁਣ ਤੁਹਾਡੇ ਨਾਲ ਇਹਦੀ ਉਦਾਹਰਨ ਦੇਣਾ ਚਾਹੁੰਦੇ ਹਾਂ। ਜਦੋਂ ਸੰਨ 1978 ਦੇ ਵਿੱਚ ਜਨਤਾ ਪਾਰਟੀ ਚੋਂ ਟੁੱਟ ਕੇ ਭਾਰਤੀ ਜਨਤਾ ਪਾਰਟੀ ਬਣੀ, ਜਿਹੜੀ ਕਿਸੇ ਟਾਈਮ ਜਨਸੰਘ ਹੁੰਦੀ ਸੀ, ਤੇ ਉਹ ਜਨਸੰਘ ਜਨਤਾ ਪਾਰਟੀ ਸ਼ਾਮਲ ਹੋ ਗਈ ਸੀ 77 ਦੀਆਂ ਚੋਣਾਂ ਵੇਲੇ। ਜਦੋਂ ਮੁਰਾਰਜੀ ਦੇਸਾਈ ਦੀ ਸਰਕਾਰ ਜਾ ਰਹੀ ਸੀ ਤਾਂ ਉਦੋਂ ਇਹਨਾਂ ਨੇ ਆਪਣੀ ਭਾਰਤੀ ਜਨਤਾ ਪਾਰਟੀ ਬਣਾਈ ਤੇ ਉਸ ਦੇ ਪਹਿਲੇ ਪ੍ਰਧਾਨ ਅਟਲ ਬਿਹਾਰੀ ਵਾਜਪਾਈ ਸਾਹਿਬ ਬਣੇ। ਉਦੋਂ ਜਿਹੜਾ ਉਹਨਾਂ ਨੇ ਉਸ ਵਕਤ ਸੰਵਿਧਾਨ ਬਣਾਇਆ ਭਾਰਤੀ ਜਨਤਾ ਪਾਰਟੀ ਨੇ, ਜਿਹੜਾ ਕਿ ਤੁਸੀਂ ਵੀ ਚੈੱਕ ਕਰ ਸਕਦੇ ਹੋ, ਉਸ ਸੰਵਿਧਾਨ ਦੀਆਂ ਜਿਹੜਾ ਪਹਿਲਾ ਆਰਟੀਕਲ ਹੈ ਉਹਦੇ 'ਚ ਨਾਂ ਹੈ ਵੀ ਸਾਡੀ ਪਾਰਟੀ ਦਾ ਕੀ ਨਾਂ ਹੋਊਗਾ। ਦੂਜਾ ਜਿਹੜਾ ਆਰਟੀਕਲ ਹੈ ਉਸ ਦੇ ਤੀਜੇ ਪੈਰੇ ਦੇ ਵਿੱਚ ਇਹ ਲਿਖਦੇ ਹੈ ਕਿ ਸਾਡਾ ਭਾਰਤੀ ਸੰਵਿਧਾਨ ਦੇ ਨਾਲ ਅਸੀਂ ਪੂਰਨ ਤੌਰ ਤੇ ਵਿਸ਼ਵਾਸ ਤੇ ਉਹਦੇ ਨਾਲ ਜੁਟ ਰਹਾਂਗੇ ਤੇ ਅਸੀਂ ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਜਿਹੜੇ ਅਸੂਲ ਸਮਾਜਵਾਦ, ਸੈਕੂਲਰਿਜ਼ਮ ਤੇ ਡੈਮੋਕ੍ਰੇਸੀ ਹੈ ਜਿਹੜੀ, ਇਹਨਾਂ ਦੇ ਉੱਤੇ ਪਹਿਰਾ ਦਿਆਂਗੇ ਤੇ ਭਾਰਤ ਦੀ ਜਿਹੜੀ ਪ੍ਰਭੂਸੱਤਾ ਹੈ, ਏਕਤਾ ਤੇ ਅਖੰਡਤਾ ਹੈ, ਉਸ ਦੇ ਝੰਡਾ ਬਰਦਾਰ ਬਣਾਂਗੇ, ਵਗੈਰਾ ਵਗੈਰਾ। ਤੇ ਇਹ ਜਿਹੜਾ ਹੈ ਫਿਰ ਉਦੋਂ ਜਿਹੜਾ ਉਹਨਾਂ ਨੇ ਪ੍ਰੈਸ ਨੋਟ ਉਹਨਾਂ ਦਿਨਾਂ 'ਚ ਦਿੱਤਾ ਸੀ ਵੀ ਅਸੀਂ ਸਮਾਜਵਾਦ, ਗਾਂਧੀਅਨ ਸਮਾਜਵਾਦ ਚਾਹੁੰਦੇ ਹਾਂ, ਜਾਣੀ ਸਮਾਜਵਾਦ ਤੋਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਭਾਰਤੀ ਸੰਵਿਧਾਨ ਦੇ ਪ੍ਰੀਐਮਬਲ ਦੇ ਵਿੱਚ ਹੈ, ਉਹਦੇ ਤੋਂ ਕੋਈ ਇਤਰਾਜ਼ ਨਹੀਂਗਾ। ਉਹ ਤਾਂ ਕਹਿ ਰਹੇ ਆ ਕਿ ਅਸੀਂ, ਕਿਉਂਕਿ ਉਦੋਂ ਸਾਰੀ ਦੁਨੀਆ ਦੇ ਵਿੱਚ ਸਮਾਜਵਾਦ ਦਾ ਬਹੁਤ ਵੱਡਾ ਪ੍ਰਚਾਰ ਸੀਗਾ। ਸੋਵੀਅਤ ਰੂਸ ਵੀ ਤਕੜਾ ਸੀ, ਚੀਨ ਵੀ ਤੇ ਬਾਕੀ ਕਿਊਬਾ, ਹੋਰ ਬਹੁਤ ਸਾਰੇ ਈਸਟਰਨ ਯੂਰਪੀਅਨ ਕੰਟਰੀਜ਼, ਤੇ ਉਸ ਟਾਈਮ ਲੱਗਦਾ ਸੀ ਕਿ ਸਮਾਜਵਾਦ ਜੇ ਅਸੀਂ ਕਹਾਂਗੇ ਤਾਂ ਸਾਡਾ ਚੰਗਾ ਕੰਮ ਹੈ। ਕਿਉਂ ਅੱਜ ਕਿਉਂਕਿ ਅਮਰੀਕਾ ਦੇ ਨਾਲ ਯਾਰੀ ਹੈ, ਇਸ ਕਰਕੇ ਸਮਾਜਵਾਦ ਸ਼ਬਦ ਤੋਂ ਹੀ ਖਹਿੜਾ ਛਡਾਉਣ ਦੀ ਲੋੜ ਹੈ, ਬਹੁਤ ਲੰਬੇ ਸਮੇਂ ਤੋਂ ਲੱਗੇ ਹੋਏ ਹੈ। ਦੂਜਾ, ਕਿਉਂਕਿ ਫਿਰਕੂ ਨੇ ਇਹ, ਇਸ ਕਰਕੇ ਇਹਨਾਂ ਨੂੰ ਲੱਗਦਾ ਵੀ ਸੈਕੂਲਰਿਜ਼ਮ ਹੁੰਦੇ ਹੁੰਦਿਆਂ ਸਾਨੂੰ ਸਾਡਾ ਫਿਰਕੂ ਏਜੰਡਾ ਪੂਰੀ ਤਰ੍ਹਾਂ ਲਾਗੂ ਕਰਨ ਦੇ ਵਿੱਚ ਦਿੱਕਤ ਆਊਗੀ। ਸੋ ਇੱਕ ਇਹ ਪਹਿਲੀ ਗੱਲ। ਦੂਜੀ ਗੱਲ ਦੋਸਤੋ, ਤੁਹਾਡੇ ਨਾਲ ਇਹਦੇ ਨਾਲ ਥੋੜ੍ਹੀ ਜਿਹੀ ਜੁੜਦੀ ਹੈ, ਉਹ ਹੈਗੀ ਹੈ ਬਿਹਾਰ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਵੋਟਰ ਸੂਚੀਆਂ ਦੀ ਸੁਧਾਈ ਚੋਣ ਕਮਿਸ਼ਨ ਵੱਲੋਂ ਕਰੀ ਜਾਣੀ ਹੈ। ਅਸੀਂ ਤੁਹਾਡੇ ਨਾਲ ਪਹਿਲਾਂ ਇਹ ਖਬਰ ਸਾਂਝੀ ਕਰ ਚੁੱਕੇ ਹਾਂ ਤੇ ਹੁਣ ਕੁਝ ਲੋਕ ਜਿਹੜੇ ਹੈ ਉਹ ਕਹਿ ਰਹੇ ਹੈ ਵੀ ਇਹ ਪਹਿਲਾਂ ਮੋਦੀ ਜੀ ਨੇ ਅਚਾਨਕ ਨੋਟਬੰਦੀ ਕੀਤੀ ਸੀ ਤੇ ਹੁਣ ਚੋਣ ਕਮਿਸ਼ਨ ਰਾਹੀਂ ਵੋਟਬੰਦੀ ਕਰਨ ਲੱਗੇ ਹੈ। ਵੋਟਬੰਦੀ ਦਾ ਮਤਲਬ ਹੈ ਵੀ ਜਿਹੜੇ ਉੱਥੇ ਤਕਰੀਬਨ 8 ਕਰੋੜ ਦੇ ਕਰੀਬ ਵੋਟਰ ਨੇਗੇ ਬਿਹਾਰ ਦੇ ਵਿੱਚ, 7 ਕਰੋੜ 79 80 ਲੱਖ ਦੇ ਨੇੜੇ ਤੇੜੇ, ਜਾਣੀ 8 ਕਰੋੜ ਦੇ ਨੇੜੇ ਤੇੜੇ ਹੈ। ਉਹਨਾਂ ਦੇ ਵਿੱਚੋਂ 2 ਕਰੋੜ 93 ਲੱਖ, ਜਾਣੀ ਲਗਭਗ 3 ਕਰੋੜ ਲੋਕ ਜਿਹੜੇ ਹੈ ਉਹ 2003 ਤੋਂ ਬਾਅਦ ਵੋਟਰ ਬਣੇ ਹੈ। ਹੁਣ ਉਹ 2-3 ਕਰੋੜ ਵੋਟਰਾਂ ਦੀ ਜਿਹੜੀ ਉਹਨਾਂ ਦੀ ਦੁਬਾਰਾ ਉਹ ਕਰਨੀ ਹੈ ਪੁਣਛਾਣ, ਉਹਦੇ 'ਚ ਬਹੁਤ ਔਖੇ ਸਵਾਲ ਨੇ ਵੀ ਜਿਹੜੇ ਜਨਮ ਸਰਟੀਫਿਕੇਟ ਤੇ ਜਨਮ ਸਥਾਨ, ਕਈਆਂ ਨੂੰ ਆਪਣੀ ਮਾਂ ਦਾ ਦੱਸਣਾ, ਕਈਆਂ ਨੇ ਆਪਦਾ ਤਾਂ ਦੱਸਣਾ ਹੀ ਦੱਸਣਾ, ਆਪਦੇ ਬਾਪ ਦਾ ਵੀ ਦੱਸਣਾ ਪੈਣਾ, ਕਈਆਂ ਨੂੰ ਦੋਵਾਂ ਦਾ ਦੱਸਣਾ ਪੈਣਾ, ਵਗੈਰਾ ਵਗੈਰਾ। ਇਹ ਇੱਕ ਕਿਸਮ ਦੀ NRC ਨੂੰ ਲਾਗੂ ਕਰ ਰਹੇ ਹੈ, ਨੈਸ਼ਨਲ ਰਜਿਸਟਰ ਆਫ ਸਿਟੀਜ਼ਨਸ ਨੂੰ, ਤੇ ਜਿਹਦੇ ਬੜਾ ਪੰਗਾ ਰਿਹਾ ਅਸਾਮ ਦੇ ਵਿੱਚ, ਅੱਜ ਤੱਕ ਭੁਗਤ ਰਹੇ ਆ ਲੋਕ ਉਹਨਾਂ ਦੇ ਨਾਲ। ਤੇ ਇਹ ਵੀ ਪਤਾ ਲੱਗ ਰਿਹਾ ਵੀ ਬਿਹਾਰ ਦੇ ਲੋਕ ਜਿਹੜੇ ਹੈ, 3 ਕਰੋੜ ਰਜਿਸਟਰਡ ਬੰਦੇ ਜਿਹੜੇ ਉੱਥੋਂ ਦੇ ਕਾਗਜ਼ਾਂ 'ਚ ਰਜਿਸਟਰ ਨੇ, ਉਹ ਅੱਡ-ਅੱਡ ਸੂਬਿਆਂ ਦੇ ਵਿੱਚ ਆਪੋ ਆਪਣੇ ਕੰਮ ਧੰਦਿਆਂ ਲਈ ਗਏ ਹੋਏ ਹੈ।
ਹੁਣ ਮਹੀਨੇ 2 ਮਹੀਨਿਆਂ ਦੇ ਵਿੱਚ ਵਿੱਚ ਇਹ ਸਾਰੀ ਐਕਸਰਸਾਈਜ਼ ਕਰਨੀ ਹੈ, ਉਹ ਆਪਣੀਆਂ ਵੋਟਾਂ ਕਿਵੇਂ ਮਤਲਬ ਕਰਵਾ ਸਕਣਗੇ, ਬੜੇ ਵੱਡੇ ਸਵਾਲ ਨੇ। ਤੇ ਇਹਦੇ ਪਿੱਛੇ ਮਨਸ਼ਾ ਕੀ ਹੈ? ਮਨਸ਼ਾ ਅਸਲ 'ਚ ਮੁਸਲਮਾਨਾਂ ਨੂੰ ਵੋਟਾਂ ਦੇ ਅਧਿਕਾਰ ਤੋਂ ਵਾਂਝਿਆਂ ਕਰਨਾ ਹੈ, ਜੇ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ। ਹੋਰ ਵੀ ਬਹੁਤ ਸਾਰੇ ਕੈਟਾਗਰੀਜ਼ ਹੋ ਸਕਦੀਆਂ ਨੇ ਜਿਹੜੀਆਂ ਇਹਨਾਂ ਨੂੰ ਚੁੱਭਦੀਆਂ ਨੇ ਤੇ ਜਿਨ੍ਹਾਂ ਦੀਆਂ ਵੱਡੀ ਗਿਣਤੀ 'ਚ ਵੋਟਾਂ ਕੱਟਣੀਆਂ ਨੇ ਇਹਨਾਂ ਨੇ। ਸੋ ਇਹ ਵੋਟਬੰਦੀ ਹੈ। ਪਹਿਲਾਂ ਨੋਟਬੰਦੀ ਦੇ ਆਪਾਂ ਸਿੱਟੇ ਭੁਗਤ ਕੇ ਹਟੇ ਹਾਂ ਤੇ ਹੁਣ ਵੋਟਬੰਦੀ ਸ਼ੁਰੂ ਹੋਣ ਲੱਗੀ ਹੈ। ਤੇ ਇਹ ਗੱਲ ਕੱਲੀ ਬਿਹਾਰ ਤੇ ਨਹੀਂ ਰੁਕਣੀ, ਬੰਗਾਲ ਦੀਆਂ ਚੋਣਾਂ ਹੋਣੀਆਂ ਨੇ ਉੱਥੇ ਵੀ, ਤੇ ਇਲੈਕਸ਼ਨ ਕਮਿਸ਼ਨ ਦਾ ਕਹਿਣਾ ਵੀ ਅਸੀਂ ਸਾਰਿਆਂ ਥਾਵਾਂ ਤੇ ਹੀ ਕਰਾਂਗੇ। ਤੇ ਅਗਲਾ ਇਤਰਾਜ਼ ਇਹਦੇ ਤੇ ਇਹ ਵੀ ਹੈ ਵੀ 2003 ਦਾ ਕਿਉਂ ਲੱਗਿਆ? ਕਹਿੰਦੇ 2001 ਦੇ ਵਿੱਚ ਸੈਂਸਸ ਹੋਈ, ਮਰਦਮਸ਼ੁਮਾਰੀ ਹੋਈ, ਫਿਰ ਜਿਹੜੀ ਹੈ ਉਸ ਟਾਈਮ ਜਿਹੜੀ ਡੀਲਿਮਿਟੇਸ਼ਨ ਹੋਣੀ ਸੀ ਉਹਦੇ ਬਾਰੇ ਚ ਫੈਸਲਾ ਹੋ ਗਿਆ। ਹੁਣ ਅਜੇ ਸੈਂਸਸ ਹੋਈ ਨਹੀਂ, ਸੈਂਸਸ ਅੱਗੇ 2027 ਚ ਹੋਣੀ ਹੈ, ਡੀਲਿਮਿਟੇਸ਼ਨ ਉਸ ਤੋਂ ਬਾਅਦ ਕਿਤੇ ਹੋਣੀ ਹੈ ਜਾਂ ਨਹੀਂ ਹੋਣੀ ਜਾਂ ਕੀ ਹੈ ਉਹਦਾ। ਤੇ ਇਹ ਜਿਹੜਾ ਕੰਮ ਹੈ ਪਹਿਲਾਂ ਹੀ ਸ਼ੁਰੂ ਕਰਿਆ ਜਾ ਰਿਹਾ ਹੈ, ਬਿਲਕੁਲ ਹੀ ਮੰਦਭਾਗਾ ਤੇ ਮੰਦ ਭਾਵਨਾ ਨਾਲ ਪ੍ਰੇਰਿਤ ਹੈ ਇਹ ਕਿ ਇਹਦੇ 'ਚ ਮੋਦੀ ਸਰਕਾਰ ਦਾ ਜਿਹੜਾ ਏਜੰਡਾ ਹੈਗਾ, RSS ਦਾ ਜਿਹੜਾ ਏਜੰਡਾ ਹੈ ਲੋਕਾਂ ਨੂੰ ਵੰਡ ਕੇ ਰੱਖਣ ਦਾ, ਉਹੀ ਇਹਦੇ 'ਚ ਭਾਰੂ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਹਰਿਆਣੇ ਦੇ ਵਿੱਚ ਪੁਲਿਸ 'ਚ ਭਰਤੀ ਹੋਈ ਹੈ 783 ਜਣੇ, ਜਿਹੜੀ 264 ਲੜਕੀਆਂ ਤੇ 519 ਲੜਕੇ ਜਿਹੜੇ ਹੈ ਉਹ ਪੁਲਿਸ ਦੇ ਜਿਹੜੇ ਆਪਣੇ ਸਿਪਾਹੀ ਨੇ ਉਹ ਬਣ ਗਏ। ਕੱਲ੍ਹ ਜਦੋਂ ਟ੍ਰਿਬਿਊਨ ਦੀ ਖਬਰ ਹੈ ਇਹਦੇ ਵਿੱਚ ਕਿ ਇਹਨਾਂ ਦੇ ਵਿੱਚ 34 ਬੀਟੈਕ ਨੇ, ਇੰਜੀਨੀਅਰ ਨੇ, ਇੱਕ PhD ਹੈ ਉਹਨਾਂ 'ਚ ਜਿਹਦਾ ਸਿਪਾਹੀ ਲੱਗਿਆ ਵਿਚਾਰਾ, 2 LLB ਨੇ ਜਿਨ੍ਹਾਂ ਨੇ ਕਾਨੂੰਨ ਦੀ ਪੜ੍ਹਾਈ ਕਰੀ ਹੋਈ ਹੈ, 8 MBA ਨੇ ਉਹਦੇ ਵਿੱਚ, 3 MTech ਕਰੇ ਹੋਏ ਹੈ ਲੋਕ, 6 MCA ਕਰੇ ਹੋਏ ਹੈ, ਮਾਸਟਰ ਆਫ ਕੰਪਿਊਟਰ ਐਪਲੀਕੇਸ਼ਨ, 8 BCA ਕਰੇ ਹੋਏ ਹੈ, 31 BEd ਕਰੇ ਹੋਏ ਹੈ। ਇਹਦਾ ਮਤਲਬ ਹੈ ਇੰਨੇ ਪੜ੍ਹੇ ਲਿਖੇ ਲੋਕਾਂ ਨੂੰ ਕੋਈ ਹੋਰ ਨੌਕਰੀ ਨਹੀਂ ਮਿਲ ਰਹੀ। ਵੈਸੇ ਕੰਮ ਕੋਈ ਮਾੜਾ ਨਹੀਂ ਹੁੰਦਾ, ਮੈਂ ਉਹਦੇ ਨਹੀਂ ਵਿਰੁੱਧ, ਪਰ ਜਿਹੜੀਆਂ ਐਡੀਆਂ ਐਡੀਆਂ ਡਿਗਰੀਆਂ ਕਰੀਆਂ, ਕਿਸੇ ਨੇ ਬੀਟੈਕ ਕੀਤੀ, ਲੱਖਾਂ ਰੁਪਈਏ ਪੜ੍ਹਾਈ ਤੇ ਲਾਤੇ, ਉਦੋਂ ਬਾਅਦ ਐਮਟੈਕ ਵੀ ਕਰ ਲਈ, ਹੋਰ ਪੈਸੇ ਲਾਤੇ, ਲਾਅ ਕੀਤਾ ਉਹਦੇ ਤੇ ਪੈਸੇ ਲਾਤੇ, MBA ਕੀਤੀ ਉਹਦੇ ਤੇ ਪੈਸੇ ਲਾਤੇ, ਉਹ ਕਿਤੇ ਫਜ਼ੂਲ ਤਾਂ ਨਹੀਂ ਜਾ ਰਿਹਾ ਜੇ ਸਿਪਾਹੀ ਦੀ ਨੌਕਰੀ ਵੀ ਉਹਨਾਂ ਨੂੰ ਲੈਣ ਲਈ ਮਜਬੂਰ ਹੋਣਾ ਪੈ ਰਿਹਾ? ਸੋ ਇਹ ਬੜੇ ਵੱਡੇ ਸਵਾਲ ਨੇ ਸਾਡੇ ਦੇਸ਼ ਦੀ ਬੇਰੁਜ਼ਗਾਰੀ ਦੇ ਉੱਤੇ। ਇਹ ਲੋਕਾਂ ਉਹ ਤਾਂ ਉਹਨਾਂ ਦਾ ਕਹਿਣ ਦਾ ਵੀ ਅਸੀਂ ਟਰਾਂਸਪੇਰੈਂਟ ਕੀਤਾ ਤਾਂ ਕਰਕੇ ਹਾਇਰ ਕੁਆਲੀਫਿਕੇਸ਼ਨ ਵਾਲੇ ਲੋਕ ਸਾਡੇ ਵਿੱਚ ਆ ਗਏ। ਗੱਲ ਇਹ ਨਹੀਂ, ਗੱਲ ਇਹ ਹੈ ਕਿ ਉਹਨਾਂ ਦੀਆਂ ਮਜਬੂਰੀਆਂ ਕਿੱਡੀਆਂ ਬਣਾਤੀਆਂ ਕਿ ਉਹਨਾਂ ਨੂੰ ਇਹ ਨੌਕਰੀ ਵੀ ਬਹੁਤ ਬੜੀ ਲੱਗ ਰਹੀ ਹੈ। ਅਗਲੀ ਗੱਲ ਦੋਸਤੋ, ਚਾਹੇ ਜੰਗਬੰਦੀ ਦੀਆਂ ਗੱਲਾਂ ਰੋਜ਼ ਕਰਦਾ ਹੈਗਾ ਟਰੰਪ, ਕਹਿੰਦਾ ਵੀ ਅਗਲੇ ਹਫਤੇ ਜਿਹੜੀ ਗਾਜ਼ਾ ਦੇ ਵਿੱਚ ਜੰਗਬੰਦੀ ਹੋ ਜਾਣੀ ਹੈ, ਪਰ ਰੋਜ਼ਾਨਾ ਉੱਥੇ ਇਜ਼ਰਾਈਲ ਵੱਲੋਂ ਬੇਰਹਿਮੀ ਦੇ ਨਾਲ ਫਲਸਤੀਨੀ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ। ਕੱਲ੍ਹ ਵੀ ਜਿਹੜਾ ਹੈ ਉਹ 62 ਜਣੇ ਮਾਰੇ ਗਏ ਹੈ। ਤੇ ਉੱਥੋਂ ਦੀ ਇੱਕ ਅਖਬਾਰ ਹੈ ਹਾਰੇਟਸ, ਉਸ ਨੇ, ਰੋਜ਼ਾਨਾ ਅਖਬਾਰ ਹੈ, ਰੋਜ਼ ਛਪਦੀ ਹੈ, ਤੇ ਉਸ ਨੇ ਇਹ ਰਿਪੋਰਟਾਂ ਛਾਪੀਆਂ ਸੀ ਵੀ ਇਜ਼ਰਾਈਲੀ ਫੌਜੀਆਂ ਨੇ ਫੌਜੀਆਂ ਨੂੰ ਹੁਕਮ ਦਿੱਤਾ ਉਹਨਾਂ ਦੇ ਕਮਾਂਡਰਾਂ ਨੇ ਕਿ ਜਦੋਂ ਲੋਕ ਇੱਥੇ ਆਪਣੇ ਰਾਸ਼ਨ ਪਾਣੀ ਲੈਣ ਲਈ ਆਉਂਦੀ ਹੈ ਭੀੜ, ਤਾਂ ਉਹਨਾਂ ਦੇ ਗੋਲੀਆਂ ਚਲਾਈਆਂ ਜਾਣ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਮਰਨ। ਹਾਲਾਂਕਿ ਨੇਤਨਯਾਹੂ ਤੇ ਉਸ ਦੇ ਜਿਹੜਾ ਮੰਤਰੀ ਹੈ ਕਾਟਸ, ਵਿਦੇਸ਼ ਮੰਤਰੀ, ਉਹਨੇ ਇਸ ਦਾ ਖੰਡਨ ਕੀਤਾ, ਪਰ ਗੱਲ ਇਹ ਸੱਚ ਹੈ ਕਿ ਐਵੇਂ ਤਾਂ ਗੋਲੀਆਂ ਚੱਲਦੀਆਂ ਨਹੀਂ। ਰਾਹਤ ਸਮੱਗਰੀ ਲੈਣ ਵਾਲਿਆਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ ਪਿਛਲੇ ਸਮਿਆਂ 'ਚ, ਤੇ ਪਿਛਲੇ ਇਹਨਾਂ ਕੁਝ ਦਿਨਾਂ ਦੇ ਵਿੱਚ ਹੀ 500 ਤੋਂ ਵੱਧ ਬੰਦੇ ਉੱਥੇ ਮਾਰ ਦਿੱਤੇ ਗਏ ਹੈ। ਤੇ ਦੂਜੀ ਗੱਲ ਕਿ ਅਮਰੀਕਾ ਤੇ ਹੋਰ ਉਹਨਾਂ ਦੀ ਪੂਰੀ ਉਹਨੂੰ ਸ਼ਹਿ ਹੈ ਜਿਹਦੇ ਨਾਲ ਉਹ ਇਸ ਤਰ੍ਹਾਂ ਨਾਲ ਘਾਣ ਬੱਚਾ ਕਰ ਰਿਹਾ ਉਹਨਾਂ ਦਾ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਜਿਹੜਾ ਵਰਲਡ ਇਕਨੋਮਿਕ ਫੋਰਮ ਹੈ ਉਸ ਨੇ ਗਲੋਬਲ ਜੈਂਡਰ ਗੈਪ ਇੰਡੈਕਸ, ਜਾਣੀ ਮਰਦ ਔਰਤ ਦੇ ਵਿਚਕਾਰ ਜਿਹੜਾ ਕਿੰਨਾ ਗੈਪ ਹੈ ਉਹਦਾ ਇੱਕ ਅੰਕੜੇ ਜਾਰੀ ਕੀਤੇ ਹੈ, ਤੇ ਉਹਦੇ 'ਚ ਭਾਰਤ 148 ਮੁਲਕਾਂ 'ਚੋਂ 131ਵੇਂ ਰੈਂਕ ਤੇ ਹੈ, ਤੇ ਉਹਦੇ 'ਚ ਖਾਸ ਤੌਰ ਤੇ ਰਾਜਨੀਤਿਕ ਪਾਰਟੀਸਪੇਸ਼ਨ ਦੇ ਵਿੱਚ ਬਹੁਤ ਪਿੱਛੇ ਹੈ। ਦੇਖਦੇ ਹਾਂ ਕਿ ਅਸੀਂ ਹੁਣ ਆਉਣ ਵਾਲੇ ਸਮੇਂ 'ਚ ਸਾਡੀਆਂ ਔਰਤਾਂ ਨੂੰ ਕਿੰਨਾ ਕੁ ਥਾਂ ਦਿੰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।